ਤੁਹਾਨੂੰ ਦੱਸ ਦਈਏ ਜੀ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 27 ਦਸੰਬਰ ਨੂੰ ਫਤਿਹਗੜ੍ਹ ਸਾਹਿਬ ਵਿਖੇ ਬਿਗੁਲ ਵਜਾਣਾ ਸੀਗਾ ਜੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਉਸ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਵੱਡਾ ਫੈਸਲਾ ਲਿੱਤਾ ਹੈਗਾ। ਹੁਣ ਇਹ ਫੈਸਲਾ ਜਿਹੜਾ ਹੈ ਵਾਪਸ ਲੈ ਲਿੱਤਾ ਗਿਆ ਹੈਗਾ ਭਗਵੰਤ ਮਾਨ ਸਾਹਿਬ ਵੱਲੋਂ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਮੈਂ ਇਹ ਬਿਲਕੁਲ ਹੀ ਨਹੀਂ ਚਾਹੁੰਦਾ ਕਿ ਇਹ ਸ਼ਹਾਦਤ ਵਾਲੇ ਦਿਨਾਂ ਵਿੱਚ ਸਮੁੱਚੀਆਂ ਸੰਗਤਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ 'ਚ ਪੈਣ। ਇਸ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ 27 ਦਸੰਬਰ ਨੂੰ Sri fatehgarh sahib ਵਿਖੇ ਬਿਗਲ ਵਜਾਉਣ ਵਾਲਾ ਫੈਸਲਾ ਵਾਪਸ ਲਿਆ ਜਾਂਦਾ ਹੈ। ਇਹ ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਹੈ ਦਾਅਵਾ ਕੀਤਾ ਸੀਗਾ, ਵਾਅਦਾ ਕੀਤਾ ਸੀਗਾ ਕਿ 27 ਦਸੰਬਰ ਨੂੰ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਜੋ ਬਿਗਲ ਵਜਾਣਾ ਸੀਗਾ, ਉਹ ਹੁਣ ਫੈਸਲਾ ਜਿਹੜਾ ਹੈ ਵਿਰੋਧ ਦੇ ਚਲਦੇ ਹੋਏ ਵਾਪਸ ਲੈ ਲਿਆ ਗਿਆ ਹੈਗਾ। ਤੁਹਾਨੂੰ ਇਹ ਦੱਸ ਦਈਏ ਕਿ ਇਸ ਫੈਸਲੇ ਨੂੰ ਲੈ ਕੇ ਐਸਜੀਪੀਸੀ ਵੱਲੋਂ ਜੋ ਹੈ ਇਤਰਾਜ਼ ਜਤਾਇਆ ਜਾ ਰਿਹਾ ਸੀਗਾ ਤੇ ਹੁਣ ਜੋ ਹੈ ਥੋੜੇ ਟਾਈਮ ਪਹਿਲੇ ਹੀ ਭਗਵੰਤ ਮਾਨ ਸਾਹਿਬ ਨੇ ਜੋ ਹੈ ਬਿਆਨ ਦਿੱਤਾ ਹੈਗਾ। ਉਹਨਾਂ ਨੇ ਕਿਹਾ ਹੈ ਕਿ ਮੈਂ ਨਹੀਂ ਚਾਹੁੰਦਾ ਕੋਈ ਹੋਰ ਵਾਦ ਵਿਵਾਦ ਹੋਵੇ। ਲੋਕੀ ਜੋ ਹੈ, ਸੰਗਤਾਂ ਜੋ ਹੈ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜੋ ਅਸੀਂ 27 ਤਰੀਕ, 27 ਦਸੰਬਰ ਨੂੰ Sri fatehgarh sahib ਵਿਖੇ ਬਿਗੁਲ ਵਜਾਣਾ ਸੀਗਾ, ਉਸ ਦੇ ਫੈਸਲੇ ਨੂੰ ਅਸੀਂ ਵਾਪਸ ਲੈਂਦੇ ਹਾਂ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਜੇ ਸ਼ਹੀਦੀ ਦਿਹਾੜੇ ਚੱਲਦੇ ਪਏ ਹੈਗੇ ਆ ਤੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਵੱਡਾ ਐਲਾਨ ਕੀਤਾ ਸੀਗਾ ਕਿ 27 ਦਸੰਬਰ ਨੂੰ ਬਿਗਲ ਵਜਾਣੇ ਗਏ ਜੀ, ਤੇ ਉਹ ਜਿਹੜਾ ਫੈਸਲਾ ਹੁਣ ਵਾਪਸ ਲੈ ਲਿਆ ਗਿਆ ਹੈ। ਬਹੁਤ ਹੀ ਵੱਡੀ ਖਬਰ ਕਿ ਇਹ ਫੈਸਲਾ ਜੋ ਹੈ ਐਸਜੀਪੀਸੀ ਦੇ ਇਤਰਾਜ਼ ਤੋਂ ਬਾਅਦ ਲਿੱਤਾ ਗਿਆ ਹੈ ਜਾਂ ਕੁਝ ਹੋਰ ਕਾਰਨ ਹੈ, ਇਹ ਬੜਾ ਦੇਖਣਾ ਹੋਏਗਾ। ਤੁਹਾਨੂੰ ਦੱਸ ਦਈਏ ਜੀ, ਇਹ ਫੈਸਲਾ ਜਿਹੜਾ ਹੈ ਵਾਪਸ ਲੈ ਲਿੱਤਾ ਗਿਆ ਹੈ, ਭਗਵੰਤ ਮਾਨ ਸਾਹਿਬ ਨੇ ਖੁਦ ਦੱਸਿਆ ਹੈਗਾ ਜੀ। ਤੇ ਇਸ ਬਾਰੇ ਤੁਸੀਂ ਕਹਿੰਦੇ ਜਰੂਰ ਕਮੈਂਟਾਂ 'ਚ ਦੱਸੋ, ਕਿਉਂਕਿ ਜੋ ਹੈ ਸਿੱਖਾਂ ਔਰ ਕ੍ਰਿਸਚੀਅਨਸ ਦੇ ਵਿੱਚ ਜੋ ਹੈ, ਕਿਉਂਕਿ ਕ੍ਰਿਸਚੀਅਨਸ ਜੋ ਹੈ ਕ੍ਰਿਸਮਸ ਮਨਾਉਂਦੇ ਹੈਗੇ, 25 ਦਸੰਬਰ ਕੱਲ੍ਹ ਕ੍ਰਿਸਮਸ ਹੈਗੀ ਤੇ ਸ਼ਹੀਦੀ ਦਿਹਾੜੇ ਚੱਲਦੇ ਪਏ ਹੈਗੇ ਸਿੱਖਾਂ ਦੇ, ਤੇ ਉਸ ਕਰਕੇ ਜੋ ਹੈ ਵਾਦ ਵਿਵਾਦ ਚੱਲਦਾ ਪਿਆ ਹੈ। ਤੇ ਇਸੀ ਵਾਦ ਵਿਵਾਦ ਦੇ ਵਿੱਚ ਅੱਜ ਭਗਵੰਤ ਮਾਨ ਸਾਹਿਬ ਨੇ ਵੱਡਾ ਫੈਸਲਾ ਲਿੱਤਾ ਹੈਗਾ ਕਿ ਜਿਹੜਾ ਬਿਗੁਲ ਵਜਾਉਣ ਵਾਲਾ ਫੈਸਲਾ ਸੀਗਾ 27 ਦਸੰਬਰ ਨੂੰ, ਉਹ ਵਾਪਸ ਲੈ ਲਿਆ ਹੈ। ਕਿ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਸੰਗਤਾਂ ਜੋ ਹੈ ਕਿਸੇ ਹੋਰ ਵਾਦ ਵਿਵਾਦ 'ਚ ਪੈਣ, ਜੋ ਚਾਹੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕੰਮ ਜਿਹੜਾ ਚੱਲਦਾ ਪਿਆ ਹੈਗਾ, ਲੋਕੀ ਜੋ ਹੈ ਅਰਦਾਸ ਕਰਦੇ ਹੈਗੇ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ 27 ਦਸੰਬਰ ਨੂੰ ਜੋ ਹੋਣਾ ਸੀਗਾ ਬਿਗੁਲ ਵਜਾਉਣ ਵਾਲਾ ਕਾਰਜਕ੍ਰਮ, ਉਹ ਰੱਦ ਕਰ ਦਿੱਤਾ ਗਿਆ ਹੈਗਾ। ਇਹ ਬਹੁਤ ਹੀ ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਦੱਸੋ, ਕਿਉਂਕਿ ਐਸਜੀਪੀਸੀ ਨੇ ਜੋ ਹੈ ਇਸ ਬਾਰੇ ਜੋ ਹੈ ਇਤਰਾਜ਼ ਜਤਾਇਆ ਸੀਗਾ ਤੇ ਹੁਣ ਜਿਹੜਾ ਹੈ ਫੈਸਲਾ ਵਾਪਸ ਲਿਆ ਹੈਗਾ। ਤੁਹਾਡੇ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਵੱਡਾ ਫੈਸਲਾ ਲਿਆ ਕਿ ਹੁਣ 27 ਦਸੰਬਰ ਨੂੰ Sri fatehgarh sahib ਵਿਖੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਬਿਗੁਲ ਨਹੀਂ ਵਜਾਇਆ ਜਾਏਗਾ। ਇਹ ਜਿਹੜਾ ਫੈਸਲਾ ਹੈ ਵਾਪਸ ਲੈ ਲਿੱਤਾ ਗਿਆ ਹੈ ਜੀ।